ਹਾਂਜੀ ਦੋਸਤੋ, ਧਿਆਨ ਦੇਣ ਯੋਗ ਗੱਲਾਂ। ਨੰਬਰ ਇੱਕ, ਕੱਦੂ ਅਤੇ ਕਰੇਲਾ ਖਾਣ ਨਾਲ ਖੂਨ ਸਾਫ਼ ਹੁੰਦਾ ਹੈ। ਨੰਬਰ ਦੋ, ਜੇਕਰ ਤੁਹਾਨੂੰ ਸ਼ੂਗਰ ਦੀ ਸਮੱਸਿਆ ਹੈ ਤਾਂ ਰੋਜ਼ਾਨਾ ਖਾਲੀ ਪੇਟ ਆਂਵਲੇ ਦਾ ਸੇਵਨ ਕਰੋ। ਨੰਬਰ ਤਿੰਨ, ਜੇਕਰ ਤੁਹਾਡਾ ਪੇਟ ਖਰਾਬ ਹੈ ਤਾਂ ਥੋੜ੍ਹਾ ਜਿਹਾ ਅਦਰਕ ਚਬਾ ਲਓ, ਪੇਟ ਤੋਂ ਆਰਾਮ ਮਿਲੇਗਾ। ਨੰਬਰ ਚਾਰ, ਜੇਕਰ ਤੁਹਾਡੇ ਪਿਸ਼ਾਬ 'ਚ ਇਨਫੈਕਸ਼ਨ ਹੈ ਤਾਂ ਤੁਹਾਨੂੰ ਰੋਜ਼ਾਨਾ ਨਾਰੀਅਲ ਪਾਣੀ ਪੀਣਾ ਚਾਹੀਦਾ। ਨੰਬਰ ਪੰਜ, ਅਜਵਾਇਣ ਦਾ ਸੇਵਨ ਕਰਨ ਨਾਲ ਤੁਹਾਡਾ ਕਦੇ ਵੀ ਖੂਨ ਨਹੀਂ ਜੰਮਦਾ। ਨੰਬਰ ਛੇ, ਨਿੰਬੂ ਅਤੇ ਪੁਦੀਨੇ ਦਾ ਰਸ ਮਿਲਾ ਕੇ ਪੀਣ ਨਾਲ ਹਾਜ਼ਮਾ ਬਿਲਕੁਲ ਠੀਕ ਹੋ ਜਾਂਦਾ। ਨੰਬਰ ਸੱਤ, ਚਿਹਰੇ ਤੋਂ ਦਾਗ ਧੱਬੇ ਦੂਰ ਕਰਨ ਲਈ ਤੁਸੀਂ ਟਮਾਟਰ ਨੂੰ ਕੱਟ ਕੇ ਚਿਹਰੇ ਤੇ ਲਗਾਓ, ਚਿਹਰੇ ਦੇ ਦਾਗ ਧੱਬੇ ਦੂਰ ਹੋ ਜਾਣ। ਨੰਬਰ ਅੱਠ, ਬਾਥੂ ਦਾ ਸੇਵਨ ਕਰਨ ਨਾਲ ਤੁਸੀਂ ਪੀਲੀਏ ਵਰਗੀ ਭਿਆਨਕ ਬਿਮਾਰੀ ਤੋਂ ਬਚ ਸਕੋਗੇ। ਨੰਬਰ ਨੌ, ਸਵੇਰੇ ਸਵੇਰੇ ਘਾਹ ਤੇ ਤੁਰਨਾ ਡਿਪਰੈਸ਼ਨ ਘੱਟ ਹੁੰਦਾ ਹੈ। ਨੰਬਰ ਦਸ, ਬੱਚਿਆਂ ਤੇ ਬਜ਼ੁਰਗਾਂ ਨੂੰ ਜ਼ਿਆਦਾ ਤੋਂ ਜ਼ਿਆਦਾ ਦਲੀਆ ਖਾਣਾ ਚਾਹੀਦਾ ਹੈ, ਇਸ ਨਾਲ ਉਹਨਾਂ ਦੀਆਂ ਹੱਡੀਆਂ ਕਦੇ ਕਮਜ਼ੋਰ ਨਹੀਂ ਹੁੰਦੀਆਂ। ਨੰਬਰ ਗਿਆਰਾਂ, ਜੇਕਰ ਤੁਹਾਡੀ ਸਕਿਨ ਤੇ ਐਲਰਜੀ ਹੈ ਤਾਂ ਤੁਹਾਨੂੰ ਮਿਰਚ ਦਾ ਸੇਵਨ ਘੱਟ ਤੋਂ ਘੱਟ ਕਰਨਾ ਚਾਹੀਦਾ। ਨੰਬਰ ਬਾਰਾਂ, ਕੱਚਾ ਸਲਾਦ ਜ਼ਰੂਰ ਖਾਣਾ ਚਾਹੀਦਾ ਹੈ, ਇਸ ਨਾਲ ਕਦੇ ਵੀ ਕਬਜ਼ ਦੀ ਦਿੱਕਤ ਨਹੀਂ ਹੁੰਦੀ। ਨੰਬਰ ਤੇਰਾਂ, ਮਹਾਮਾਰੀ ਦੇ ਦੌਰਾਨ ਜੇਕਰ ਪੇਟ ਦਰਦ ਹੋਣ ਲੱਗ ਜਾਵੇ ਤਾਂ ਅਜਵਾਇਣ ਵਾਲਾ ਪਾਣੀ ਪੀਓ, ਦਰਦ ਤੋਂ ਆਰਾਮ ਮਿਲੇਗਾ। ਨੰਬਰ ਚੌਦਾਂ, ਜੇਕਰ ਤੁਹਾਡੀਆਂ ਅੱਖਾਂ ਕਮਜ਼ੋਰੀਆਂ ਹਨ ਜਾਂ ਧੁੰਦਲਾ ਵਿਖਦਾ, ਤੁਹਾਨੂੰ ਰੋਜ਼ਾਨਾ ਵੱਧ ਤੋਂ ਵੱਧ ਆਂਵਲਾ ਖਾਣਾ ਚਾਹੀਦਾ। ਨੰਬਰ ਪੰਦਰਾਂ, ਸਵੇਰੇ ਖਾਲੀ ਪੇਟ ਅਜਵਾਇਣ ਵਾਲਾ ਪਾਣੀ ਪੀਣ ਨਾਲ ਪੇਟ ਦੀ ਚਰਬੀ ਹੌਲੀ ਹੌਲੀ ਘਟਣ ਲੱਗ ਜਾਂਦੀ ਹੈ। ਨੰਬਰ ਸੋਲਾਂ, ਜੇਕਰ ਬੱਚਿਆਂ ਨੂੰ ਦਿਨ ਵਿੱਚ ਇੱਕ ਵਾਰ ਦਲੀਆ ਖਵਾਇਆ ਜਾਵੇ ਤਾਂ ਉਹਨਾਂ ਦੇ ਸਰੀਰ ਨੂੰ ਬਹੁਤ ਊਰਜਾ ਮਿਲਦੀ ਹੈ। ਨੰਬਰ ਸਤਾਰਾਂ, ਸੌਂਫ ਵਾਲਾ ਦੁੱਧ ਪੀਣ ਨਾਲ ਰੰਗ ਗੋਰਾ ਹੋਣ ਲੱਗ ਜਾਂਦਾ ਹੈ। ਨੰਬਰ ਅਠਾਰਾਂ, ਜਿਨ੍ਹਾਂ ਦਾ ਬਲੱਡ ਪ੍ਰੈਸ਼ਰ ਹਾਈ ਰਹਿੰਦਾ ਹੈ, ਉਹਨਾਂ ਨੂੰ ਜ਼ਿਆਦਾ tension ਨਹੀਂ ਲੈਣੀ ਚਾਹੀਦੀ। ਨੰਬਰ ਉੱਨੀ, ਚਿਹਰੇ ਤੇ ਟਮਾਟਰ ਦਾ ਰਸ ਲਗਾਉਣ ਨਾਲ ਚਿਹਰੇ ਤੇ ਗਲੋ ਆਉਂਦਾ। ਨੰਬਰ ਵੀਹ, ਗਾਜਰ ਦਾ ਜੂਸ ਪੀਣ ਨਾਲ ਸਰੀਰ ਵਿੱਚੋਂ ਫਾਲਤੂ ਪਦਾਰਥ ਬਾਹਰ ਨਿਕਲ ਜਾਂਦੇ ਹਨ। ਧੰਨਵਾਦ ਜੀ।